ਅੱਜ ਗੱਲ ਹੋਈ ਹੈ ਜੀ, ਅਸੀਂ ਪੈਸੇ ਲੈਣ ਗਏ ਸੀ ਡੇਅਰੀ ਤੇ, ਆਪਣੇ ਪੈਸੇ ਲੈਣੇ ਆ। ਮੇਰਾ 12.5 13 ਲੱਖ ਰੁਪਈਆ ਇਹਦੇ ਕੋਲ ਹੈਗਾ ਵਾ, ਉਹ ਦੇ ਨਹੀਂ ਰਿਹਾ। ਇਹ 1.5 ਸਾਲ ਤੋਂ ਮਤਲਬ ਟਾਲ ਮਟੋਲ ਕਰਦਾ ਪਿਆ ਕਿ ਬਾਅਦ ਚ ਦੇ ਦਿੰਦਾ, ਕਰ ਦਿੰਦਾ ਵਾ, ਮਹੀਨਾ ਪਾ ਦਿੰਦਾ, 2 ਮਹੀਨੇ ਪਾ ਦਿੰਦਾ।
ਤੇ ਕਾਹਦੇ ਪੈਸੇ ਲੈਣੇ ਸੀ ਜੀ?
ਮੇਰੇ ਕੁਝ ਕਮੇਟੀਆਂ ਦੇ, ਕੁਝ ਨਗਦੀ ਮੇਰੇ ਦੇ ਕੋਲ।
ਅੱਛਾ ਜੀ, ਤੇ ਕਿੰਨੇ ਦੀ ਕਮੇਟੀ ਤੁਹਾਡੇ ਵੱਲੋਂ ਪਾਈ ਗਈ ਹੈ?
ਮੇਰੇ 2 ਲੱਖ ਦੀ ਕਮੇਟੀਆਂ ਨੇ।
ਅੱਛਾ ਜੀ, ਤੇ ਕਿੰਨੇ ਸਮੇਂ ਤੋਂ ਚੱਲਦੀ ਆ ਰਹੀ ਹੈ?
ਇਹ ਹੁਣ ਤੇ ਬੰਦ ਹੋ ਚੁੱਕੀਆਂ, 7-8 ਮਹੀਨੇ ਹੋ ਗਏ ਨੇ ਬੰਦ ਹੋ ਗਈਆਂ।
ਅੱਛਾ ਜੀ। ਪਰ ਪੈਸੇ ਨਹੀਂ ਦਿੱਤੇ?
ਪੈਸਾ ਕੋਈ ਨਹੀਂ ਦਿੱਤਾ ਤੇ ਬਸ ਅੱਗੋਂ ਧਮਕੀਆਂ ਦਿੰਦਾ ਵਾ ਕਿ ਮੈਂ ਪੈਸਾ ਹਜੇ ਕੋਈ ਨਹੀਂ ਦੇਣਾ, ਜਦੋਂ ਮਤਲਬ ਮੇਰੀ ਆਪਣੀ ਮਰਜ਼ੀ ਹੋਊਗੀ ਤੁਹਾਨੂੰ ਪੈਸੇ ਦੇਵਾਂਗਾ, ਨਹੀਂ ਤੇ ਨਹੀਂ ਦੇਵਾਂਗਾ। ਮਤਲਬ ਧਮਕੀਆਂ ਦਿੰਦਾ ਸੀ ਕਿ ਮੇਰੇ ਕੋਲ 2 ਨੰਬਰ ਦੇ ਹਥਿਆਰ ਨੇ, ਜਿੱਥੇ ਵੇਖਣਾ ਤੁਸੀਂ ਵੇਖ ਲਓ।
ਅੱਛਾ ਜੀ।
ਅਸੀਂ ਫਿਰ ਡੇਅਰੀ ਤੇ ਗਏ ਸੀ ਇਹਦੇ ਕੋਲ ਉੱਥੇ।
ਅੱਛਾ ਜੀ।
ਅਸੀਂ ਗੱਲ ਕਰਨ ਗਏ ਸੀ ਇਹਦੇ ਭਰਾ ਦੇ ਨਾਲ, ਇਹ ਪਿੱਛੋਂ ਦੀ ਆ ਕੇ ਪੈ ਗਏ, 14, 15, 20 ਮੁੰਡੇ ਹੈਗੇ ਸੀਗੇ ਜਿਹੜੇ ਆ ਕੇ ਪਏ ਸਨ।
ਅੱਛਾ ਜੀ। ਹਾਂ।
ਅਸੀਂ ਤਿੰਨ ਭਰਾ, ਤਿੰਨੇ ਭਰਾਵਾਂ ਸਾਡੇ ਸੱਟ ਲੱਗੀਆਂ ਵਾ। ਜਿਹੜਾ ਮੇਰਾ ਸਭ ਤੋਂ ਵੱਡਾ ਭਰਾ ਉਹ ਜ਼ਿਆਦਾ ਗੰਭੀਰ ਹਾਲਾਤ। ਇਹਨਾਂ ਨੇ ਮਤਲਬ ਕੁਝ ਤੇ ਬੇਸਬਾਲ ਸੀ ਕਈਆਂ ਕੋਲ ਤੇ ਨਾਲ ਇਹਨਾਂ ਨੇ ਆਪਣਾ ਕੀ ਨਾਲ ਦਾਤਰ ਮਾਰੇ ਨਾਲ।
ਹਾਂ।
ਪੁਲਿਸ ਵਾਲੇ ਸਾਥ ਦੇਣਗੇ, ਕਿੰਨ ਸਾਰਾ ਸਾਥ ਦੇਣਾ।
ਊਧਮ ਸਿੰਘ ਨਗਰ 'ਚ ਦੋ ਪਾਰਟੀਆਂ ਆਪਸ ਵਿੱਚ ਝਗੜੇ ਆ।
ਹੂੰ।
ਦੋਵਾਂ ਧਿਰਾਂ ਨੇ ਇੱਕ ਦੂਜੇ ਦੇ ਸੱਟਾਂ ਮਾਰੀਆਂ ਵਾ ਤੇ ਅਸੀਂ ਮੌਕੇ ਤੇ ਪੁੱਜੇ ਹੀ ਆ ਜੀ।
ਤੇ ਕਾਰਨ ਕੀ ਰਿਹਾ ਜੀ ਝਗੜੇ ਦਾ?
ਕਾਰਨ ਅਜੇ ਵੈਰੀਫਾਈ ਕਰਾਂਗੇ, ਪਤਾ ਹੀ ਨਹੀਂ ਅਜੇ ਕੁਝ ਗੱਲਬਾਤ ਦਾ ਜੀ।
ਪਾਰਟੀ ਕਹਿ ਰਹੀ ਹੈ ਕਮੇਟੀਆਂ ਦਾ ਕੋਈ ਲੈਣ ਦੇਣ ਹੈਗਾ ਸੀ ਜੀ ਇਹਨਾਂ ਦਾ।
ਉਹਦੇ ਬਾਰੇ ਸਾਨੂੰ ਪਤਾ ਨਹੀਂ ਅਜੇ, ਹਜੇ ਪਹੁੰਚੇ ਹੀ ਆ ਮੌਕੇ ਤੇ, ਅਜੇ ਆਏ ਹੀ ਆ ਜੀ।
ਕਾਰਵਾਈ ਕੀਤੀ ਜਾਏਗੀ ਜੇ ਜੋ ਸੱਚਾਈ ਸਾਹਮਣੇ ਆਏਗੀ ਜੀ?
ਅੱਜ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ।